ਬਾਬੂਸ਼ਾਹੀ ਦੇਖ ਰਹੇ ਹੋ ਤੁਸੀਂ। ਅੱਜ national doctors day ਤੇ ਅ, ਗੱਲਬਾਤ ਅਸੀਂ ਕਰਾਂਗੇ। ਸਪੈਸ਼ਲੀ ਸਾਡੇ ਨਾਲ ਲੇਡੀ doctor ਮੌਜੂਦ ਨੇ, DMC Ludhiana ਤੋਂ ਨੇ ਡਾਕਟਰ ਵੰਦਨਾ ਮਿੱਡਾ, ਅ, ਜਿਹੜੇ ਮੈਡੀਸਿਨ ਦੇ ਵਿੱਚ ਪ੍ਰੋਫੈਸਰ ਵੀ ਨੇ, ਤੇ ਇਹਨਾਂ ਤੋਂ ਜਾਣਾਂਗੇ ਇਸ ਅ, ਦਿਨ ਦੀ ਕੀ ਇਸ ਤਰ੍ਹਾਂ ਦੀ ਇੰਪੋਰਟੈਂਸ ਹੈ ਤੇ ਲੇਡੀ doctors ਜਿਹੜੇ ਨੇ ਉਹ ਕਿਸ ਤਰ੍ਹਾਂ ਕੰਮਕਾਰ ਕਰਦੇ ਨੇ, ਅ, ਕੀ ਕੀ ਉਹਨਾਂ ਨੂੰ ਚੈਲੰਜਸ ਫੇਸ ਕਰਨੇ ਪੈਂਦੇ ਨੇ। ਮੈਮ, ਵਧਾਈਆਂ ਤੁਹਾਨੂੰ national doctors day ਦੀਆਂ, ਤੇ ਅ, ਕੀ ਕਹਿਣਾ ਚਾਹੋਗੇ ਇਸ ਦਿਨ ਤੇ, ਕਿਸ ਤਰ੍ਹਾਂ ਦੀ ਫੀਲਿੰਗ ਹੁੰਦੀ ਹੈ?
ਦੇਖੋ, with this I am truly honoured and feel humbled ਔਰ ਇਹ ਸਾਡਾ ਫਰਜ਼ ਹੈ, ਅਸੀਂ ਜਿਹੜੀ ਸੇਵਾ ਕਰਦੇ ਹਾਂ ਪੇਸ਼ੈਂਟਸ ਦੀ, ਆਪਣੇ ਦਿਲ ਨਾਲ ਕਰੀਏ। ਸਾਫ਼ ਦਿਲ ਹੋਣਾ ਚਾਹੀਦਾ ਹੈ ਤੇ ਅਸੀਂ ਕੋਈ ਇਹਦੇ ਵਿੱਚ ਭੇਦਭਾਵ ਨਹੀਂ ਹੁੰਦਾ ਹੈਗਾ ਕਿ ਫੀਮੇਲ doctor ਹੈ ਜਾਂ ਮੇਲ doctor ਹੈ। We are all treating and we are all treating in a proper way. So ਜਿਹੜੇ ਚੈਲੰਜਸ ਲੇਡੀਜ਼ ਲਈ ਹੁੰਦੇ ਹੈ, it is initially ਸ਼ੁਰੂ ਸ਼ੁਰੂ ਚ ਜ਼ਰੂਰ ਕਈ ਵਾਰ ਲੱਗਦਾ ਸੀਗਾ, ਬਟ ਐਜ਼ ਆਫ ਨਾਓ ਅੱਜ ਦੇ ਦਿਨਾਂ ਵਿੱਚ ਕੋਈ ਵੀ ਇਹ ਡਿਸਕ੍ਰਿਮੀਨੇਸ਼ਨ ਨਹੀਂ ਹੈ ਕਿ ਫੀਮੇਲ doctor ਔਰ ਮੇਲ doctor ਲਈ। And as far as this Doctors Day is concerned, ਸਾਨੂੰ ਇੱਕ ਫੇਥ ਬਣਾਉਣਾ ਹੈ ਪੇਸ਼ੈਂਟਸ ਵਿੱਚ, ਇੱਕ ਉਹਨਾਂ ਦੇ ਹੋਪ ਜਿਹੜਾ ਹੈ ਉਹ ਰੱਖਣਾ ਹੈਗਾ ਕਿ ਇਹ ਅੱਗੇ ਜਾ ਕੇ doctors ਤੇ ਵੀ ਫੇਥ ਕਰਨ, ਟਰਸਟ ਕਰਨ and they go ahead with proper treatments, everything.
ਅੱਛਾ, ਤੁਸੀਂ ਆਪਣੇ ਬਾਰੇ ਦੱਸੋ ਮੈਮ, ਤੁਸੀਂ ਇਸ ਵੇਲੇ DMC Ludhiana ਚੋਂ ਅ, ਕੀ ਕੀ ਤੁਸੀਂ ਕਰਨਾ ਹੁੰਦਾ ਹੈ ਤੇ ਅ, ਕਿੰਨਾ ਕੁ ਉਸ ਦੇ ਨਾਲ ਜਿਹੜਾ ਫਰਕ ਪੈਂਦਾ ਓਵਰਆਲ health ਸਿਸਟਮ ਤੇ?
ਦੇਖੋ, as far as my job profession is concerned, ਮੇਰਾ ਫਰਜ਼, I am a teacher, I am a professor in medicine in D M C Ludhiana ਤੇ apart from teaching under graduate M B B S students ਨੂੰ, ਐਮਡੀ ਸਟੂਡੈਂਟਸ ਨੂੰ ਪੜ੍ਹਾਉਣ ਦੇ ਇਲਾਵਾ ਪੇਸ਼ੈਂਟ ਕੇਅਰ ਸਾਡਾ ਇੱਕ ਮੇਜਰ ਪ੍ਰਾਇਓਰਿਟੀ ਹੁੰਦਾ ਹੈ। ਔਰ ਅ, ਉਹਦੇ ਇਲਾਵਾ, ਸਾਡਾ ਪੇਸ਼ੈਂਟ ਕੇਅਰ ਦੇ ਇਲਾਵਾ ਸਾਡੀ ਜਿਹੜੀ ਮੇਨ ਹੈਗਾ, we have to go into the society ਤੇ ਸੋਸਾਇਟੀ ਵਿੱਚ ਜਾ ਕੇ we go and give our messages to others about health, about promotion of healthy habits. So these things are important for us, and apart from that, we are into I'm into research also.
ਤੇ ਮੈਮ, ਪ੍ਰਾਈਵੇਟ ਤੁਸੀਂ ਪ੍ਰਾਈਵੇਟ ਹਸਪੀਟਲਸ ਤੇ ਜੇ ਗਵਰਨਮੈਂਟ ਹਸਪੀਟਲਸ ਨੂੰ ਕੰਪੇਅਰ ਕਰਦੇ ਹੋ ਤਾਂ ਕੀ ਅੱਜ ਦੇ ਟਾਈਮ ਦੇ ਵਿੱਚ ਕੀ ਕੀ ਫਰਕ ਦੇਖਦੇ ਹੋ?
ਦੇਖੋ, government is trying their level best ਔਰ ਕਾਫੀ ਅੱਗੇ ਤਰੱਕੀ ਕਰ ਚੁੱਕੀ ਹੈ ਔਰ ਜਿਹੜੇ ਇਹ ਤਰੱਕੀ ਕਰ ਰਹੀ ਹੈ, ਇਹ ਪੇਸ਼ੈਂਟਸ ਲਈ ਬਹੁਤ ਬੈਨੀਫੀਸ਼ੀਅਲ ਹੈਗਾ। ਘਰ ਦੇ ਨੇੜੇ ਉਹਨਾਂ ਨੂੰ health ਕੇਅਰ ਮਿਲ ਰਹੀ ਹੈਗੀ ਹੈ, which is a very good option which the government has adopted.
ਤੁਸੀਂ ਆਪਣੇ ਸਫ਼ਰ ਬਾਰੇ ਦੱਸੋ ਮੈਮ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਅ, ਜਿਹੜਾ ਇੱਕ ਸੁਪਨਾ ਹੋਣਾ ਤੁਹਾਡੇ ਅੰਦਰ doctor ਬਣਨ ਦਾ, ਅ, ਫਿਰ ਕਿਵੇਂ ਪੂਰਾ ਕੀਤਾ, ਅਚੀਵ ਕਰਨ ਤੱਕ ਕੀ ਕੀ ਸਟਰਗਲ ਕਰਨੀ ਪਈ?
ਅ, ਦੇਖੋ, ਮੇਰਾ ਬੜਾ ਸਮੂਥ ਜਰਨੀ ਰਹੀ ਹੈ। ਮੈਂ ਚੰਡੀਗੜ੍ਹ ਤੋਂ ਬਿਲੋਂਗ ਕਰਦੀ ਹਾਂ। I am a student of Carmel Convent School, Chandigarh. ਉਹਦੇ ਬਾਅਦ ਮੈਂ ਆਪਣੀ ਇਲੈਵਨਥ ਟਵੈਲਥ ਕਰਕੇ straight into C M C Christian Medical College ਵਿੱਚ ਮੈਂਨੇ ਆਪਣੀ ਐਮਬੀਬੀਐਸ ਕੀਤੀ ਹੈਗੀ ਹੈ ਤੇ ਐਮਡੀ ਜਿਹੜੀ ਹੈਗੀ ਮੈਂ DMC ਵਿੱਚ ਕੀਤੀ ਹੈਗੀ ਹੈ ਔਰ ਉਹਦੇ ਬਾਅਦ ਮੈਂ ਲਗਾਤਾਰ ਉੱਥੇ ਹੀ ਕੰਮ ਕਰ ਰਹੀ ਹਾਂ। ਮੇਰਾ ਇੰਟਰਸਟ ਜ਼ਿਆਦਾ ਪੇਟ ਦੀ ਬਿਮਾਰੀਆਂ ਤੇ ਜ਼ਿਆਦਾ ਇੰਟਰਸਟ ਹੈ, ਲਿਵਰ ਦੀ ਤਕਲੀਫ ਤੇ ਜ਼ਿਆਦਾ ਇੰਟਰਸਟ ਹੈ ਤੇ ਮੇਰਾ ਫੀਲਡ ਵਰਕ ਵਿੱਚ ਵਿੱਚ ਜਾ ਕੇ ਅਸੀਂ ਜਿਹੜੇ ਵਿਲੇਜਸ ਵਿੱਚ ਜਾਂਦੇ ਹਾਂ, ਅਸੀਂ ਕਾਲੇ ਪੀਲੀਏ ਤੇ ਫੈਟੀ ਲਿਵਰ ਦੇ ਉੱਤੇ ਅੱਜਕੱਲ ਆਪਣਾ ਮੁਹਿੰਮ ਚਲਾਇਆ ਹੋਇਆ ਤਾਂ ਕਿ ਉਹਦੇ ਕਰਕੇ ਗੁੱਡ health ਆਪਣੀ ਕਰ ਸਕੀਏ ਤੇ ਜਿਹੜੀ ਪ੍ਰੀਵੈਂਟਿਵ ਸਰਵਿਸਿਜ਼ ਹੈਗੇ ਆ, ਉਹਨਾਂ ਨੂੰ ਅਸੀਂ ਕਰ ਸਕੀਏ।
ਤੁਸੀਂ ਲਿਵਰ ਦੀ ਬਿਮਾਰੀਆਂ ਦੀ ਗੱਲ ਕੀਤੀ ਹੈ ਜੀ। ਅ, ਕਿਹਾ ਜਾਂਦਾ ਵੀ ਪੰਜਾਬ ਤੋਂ ਮੈਕਸਿਮਮ ਜਿਹੜੇ ਮ- ਲੋਕ ਸਾਹਮਣੇ ਜਿਹਨਾਂ ਦੇ ਜਿਹੜੇ ਲਿਵਰ ਅਫੈਕਟਡ ਨੇ, ਤੇ ਤੁਸੀਂ ਹੁਣ ਤੱਕ ਕੀ ਰਿਸਰਚ ਕੀਤਾ ਹੈਗਾ ਜੀ, ਕਾਰਨ ਇਹਦੇ ਕੀ ਨੇ?
ਅਮ ਚੀਜ਼ ਹੈਗੀ ਹੈ ਕਿ ਇੱਕ ਪੰਜਾਬ ਵਿੱਚ ਇੱਕ ਤਾਂ ਨਸ਼ਾ ਤੇ ਸ਼ਰਾਬ, ਉਹਦੇ ਨਾਲ ਲਿਵਰ ਤੇ ਕਾਫੀ ਅਸਰ ਆਇਆ ਹੈਗਾ। ਦੂਜਾ ਇੱਕ ਟਾਈਮ ਸੀਗਾ ਜਦ ਅਬਾਊਟ ਪੰਜ ਸੱਤ ਇਅਰਸ ਪਹਿਲਾਂ ਹੈਪੇਟਾਈਟਸ ਸੀ, ਜਿਹੜਾ ਕਾਲਾ ਪੀਲੀਆ ਕਹਿੰਦੇ ਆ, ਉਹ ਬਹੁਤ ਜ਼ਿਆਦਾ ਇੱਥੇ ਪੰਜਾਬ ਵਿੱਚ ਦੇਖਿਆ ਗਿਆ ਸੀਗਾ ਤੇ ਸਰਕਾਰ ਨੇ ਫ੍ਰੀ ਮੈਡੀਸਨਸ ਕੀਤੀਆਂ। ਸਾਡੀ ਸਰਵਿਸਿਜ਼ ਇਹ ਰਹੀਆਂ ਕਿ ਅਸੀਂ ਉਹਨਾਂ ਨੂੰ ਪ੍ਰੀਵੈਂਟਿਵ health ਮੈਜਰਸ ਦੱਸੇ ਹੈਗੇ, ਜਿਹਦੇ ਕਰਕੇ ਉਹ ਅ, ਜੋ ਵੀ ਚੀਜ਼ਾਂ ਗਲਤ ਚੀਜ਼ਾਂ ਹੈਗੀਆਂ ਜਿਹਦੇ ਨਾਲ ਇਹ ਕਾਲਾ ਪੀਲੀਆ ਫੈਲਦਾ ਹੈ, ਅਸੀਂ ਉਹਦੇ ਬਾਰੇ ਚ ਰੋਕਥਾਮ ਲਈ ਉਹਨਾਂ ਨੂੰ ਇਹ, ਅ, ਜਾਗਰੂਕ ਕੀਤਾ। ਤੇ ਹੁਣ ਜਿਹੜੀ ਹੈਗੀ ਹੈ ਪ੍ਰੈਵਲੈਂਸ ਜਿਹੜੀ ਹੈ, ਉਹ ਕਾਫੀ ਹੱਦ ਤੱਕ ਘਟ ਚੁੱਕੀ ਹੈਗੀ। ਅ, ਮੇਰੇ ਗੁਰੂ ਹੈ ਡਾਕਟਰ ਅਜੀਤ ਸੂਦ, ਉਹਨਾਂ ਦੇ ਨਾਲ ਰਲ ਕੇ ਅਸੀਂ ਇਹ ਪੂਰੀ ਮੁਹਿੰਮ ਚਲਾਈ ਸੀ ਔਰ ਅਸੀਂ ਕਾਫੀ ਜ਼ਿਆਦਾ ਇਸ ਤੇ ਕੰਮ ਕੀਤਾ ਹੈਗਾ। ਹੁਣ ਜਿਹੜਾ ਦੇਖਿਆ ਜਾ ਰਿਹਾ ਹੈ, ਹੁਣ ਇੱਕ ਮੋਟਾਪਾ ਜਿਹੜਾ ਹੈ, ਮੋਟਾਪਾ ਇੱਕ ਮੇਨ ਪ੍ਰੋਬਲਮ ਬਣ ਚੁੱਕੀ ਹੈ ਔਰ ਉਹਦੇ ਨਾਲ ਲਿਵਰ ਤੇ ਵੀ ਅਸਰ ਹੋ ਰਿਹਾ ਹੈ। ਤੇ ਜਿਹੜਾ ਇਹ ਲਿਵਰ ਤੇ ਅਸਰ ਹੋ ਰਿਹਾ ਹੈ, ਇਹ ਲਿਵਰ ਅੱਗੇ ਜਾ ਕੇ ਡੈਮੇਜ ਵੀ ਹੋ ਜਾਂਦਾ ਹੈ, ਲਿਵਰ ਤੇ ਕੈਂਸਰ ਵੀ ਬਣ ਜਾਂਦਾ ਹੈ। ਤੇ ਜਿਹੜੀ ਸਾਡੀ ਲਿਵਿੰਗ ਸਟਾਈਲ ਹੈ, ਲਾਈਫ ਸਟਾਈਲ ਅੱਜਕੱਲ੍ਹ ਅਸੀਂ ਅਡਾਪਟ ਕਰ ਚੁੱਕੇ ਹਾਂ, ਜਿਵੇਂ ਕਿ ਹੈਲਦੀ ਈਟਿੰਗ ਨਹੀਂ ਹੈ ਸਾਡੀ, ਅਸੀਂ ਫੈਟ ਫੂਡਸ ਖਾਂਦੇ ਹਾਂ, ਬਰਗਰ ਸ਼ਰਗਰ, ਜਿਹੜੀ ਸਵਿਗੀ ਜ਼ੋਮੈਟੋ ਹੈ, ਜਦ ਮਰਜ਼ੀ ਖਾਣਾ ਬਣਾ ਲਓ। ਫਿਰ ਆਊਟਡੋਰ ਐਕਟੀਵਿਟੀ ਸਾਡੀ ਘੱਟ ਗਈਆਂ ਹੈਗੀਆਂ। ਉਹਦੇ ਨਾਲ ਕੀ ਹੋ ਰਿਹਾ ਕਿ ਅਸੀਂ ਸਕਰੀਨ ਟਾਈਮ ਜ਼ਿਆਦਾ ਵੱਧ ਗਿਆ ਹੈਗਾ, ਅਸੀਂ ਟੀ ਵੀ ਦੇਖਦੇ ਹਾਂ, ਮੋਬਾਈਲ ਤੇ ਸਾਰਾ ਦਿਨ ਲੱਗੇ ਰਹਿੰਦੇ ਹਾਂ ਤੇ ਸਾਡੀ ਫਿਜ਼ੀਕਲ ਐਕਟੀਵਿਟੀ ਵੀ ਕਮ ਹੋ ਗਈ ਹੈ ਤੇ ਡਾਈਟਰੀ ਹੈਬਿਟਸ ਵੀ ਸਾਡੀ ਖਰਾਬ ਹੋ ਗਈਆਂ। ਸੈਡੈਂਟਰੀ ਲਾਈਫ ਸਟਾਈਲ ਕਰਕੇ ਲਿਵਰ ਤੇ ਜਿਹੜਾ ਹੈ, these are the factors which are contributing ਤੇ ਸਾਨੂੰ ਇਹਦੇ ਉੱਤੇ ਕੰਮ ਕਰਨਾ ਚਾਹੀਦਾ ਹੈ ਤੇ we should be making us aware and everyone aware ਕਿ ਇਹ ਚੀਜ਼ ਜਿਹੜੀ ਹੈਗੀ ਹੈ, ਇਹ ਡੈਮੇਜਿੰਗ ਹੈਗੀ ਹੈ।
ਇੰਡੀਅਨ ਮੈਡੀਕਲ ਐਸੋਸੀਏਸ਼ਨ ਬਾਰੇ ਦੱਸੋ ਜੀ। ਅ, ਅੱਜ ਇਹ ਅ, ਤੁਹਾਨੂੰ ਆਨਰ ਵੀ ਕਰ ਰਹੇ ਨੇ। doctors ਦੀ ਅਪਲਿਫਟਮੈਂਟ ਦੇ ਲਈ ਆਈਐਮਏ ਕੀ ਕੁਝ ਕਰ ਰਿਹਾ ਹੈ?
I'm not a member of I M A here, but uh, definitely doctors ਜਿਹੜੇ ਕਰ ਰਹੇ ਹਨ, this is uh, Rotary Central ਨਾਲ ਤੇ I M A Chandigarh ਨੇ ਜਿਹੜਾ ਇਹ ਕੀਤਾ ਹੈ, it is kind of uplifting for the doctors. ਥੋੜੇ ਜਿਹੇ ਸਾਨੂੰ ਵੀ ਉਹ ਅ, ਅ, ਮਿਲਦੀ ਹੈ ਕਿ we are happy about it, but uh, they are doing their services, they are creating awareness, they are uh, conducting camps, ਸਾਰਾ ਕੁਝ ਕਰ ਰਹੇ ਹੈ।
ਆਖਰੀ ਸਵਾਲ ਜੀ, ਜਿਹੜੇ ਜਿਹੜੀਆਂ ਫੀਮੇਲ ਸਟੂਡੈਂਟਸ ਨੇ, ਜਿਹੜੀਆਂ ਇਸ ਵੇਲੇ ਪੜ੍ਹਾਈ ਕਰ ਰਹੀਆਂ ਹੋਣਗੀਆਂ, ਉਹਨਾਂ ਨੇ ਅੱਗੇ ਲੰਬਾ ਸਫ਼ਰ ਤੈਅ ਕਰਨਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਆਪਣੇ ਐਕਸਪੀਰੀਅੰਸ ਚੋਂ ਕੀ ਸ਼ੇਅਰ ਕਰਨਾ?
ਮੈਂ ਇਹੀ ਕਹੂੰਗੀ ਕਿ they have to be focused and they will win. ਔਰ ਕੋਈ ਅੱਜਕੱਲ ਜੈਂਡਰ ਡਿਸਕ੍ਰਿਮੀਨੇਸ਼ਨ ਨਹੀਂ ਹੈ, ਫੀਮੇਲ ਮੇਲ ਦਾ ਕੋਈ ਅੱਜਕੱਲ ਚੱਕਰ ਨਹੀਂ ਹੈ। Doctors, female doctors are doing very well and there is no struggle as such. They should focus on their work and they should rise.
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ doctor ਅ, ਵੰਦਨਾ ਮਿੱਢਾ ਨੇ national doctors day ਤੇ ਆਪਣੇ ਵਿਚਾਰ ਜਿਹੜੇ ਨੇ ਉਹ ਅ, ਸਾਂਝੇ ਕੀਤੇ ਨੇ ਤੇ ਅ, ਉਹਨਾਂ ਕੁੜੀਆਂ ਦੇ ਲਈ ਇੱਕ ਮੈਸੇਜ ਹੈ ਜਿਹੜੀਆਂ ਅ, ਇਸ ਵੇਲੇ ਪੜ੍ਹਾਈ ਕਰ ਰਹੀਆਂ ਨੇ, ਐਮ- ਕੋਈ ਐਮਬੀਬੀਐਸ ਕਰ ਰਹੀਆਂ ਨੇ, ਬੀਡੀਐਸ ਵੀ ਕਰ ਰਹੀਆਂ ਨੇ, ਸੋ ਉਹ ਕਿਸ ਤਰ੍ਹਾਂ ਦੇ ਨਾਲ ਆਪਣੇ ਸੁਪਨੇ ਨੇ ਜਿਹੜੇ ਉਹ ਪੂਰੇ ਕਰ ਸਕਦੀਆਂ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, ਬਾਬੂ ਸ਼ਾਹੀ ਟਾਈਮਜ਼।